ਨਾਮ ਸੰਜੀਵ ਸ਼ਰਮਾ ਜੀ।
ਸੁਨੀਲ ਜੀ, ਤੁਹਾਡੀ ਵਾਈਫ ਤੇ ਮਦਰ ਸੀ ਬੱਸ 'ਤੇ ਸਵਾਰ?
ਹਾਂਜੀ, ਇਹ ਮੇਰੇ ਮਦਰ ਨੇ ਤੇ ਵਾਈਫ ਮੇਰੇ ਬਾਹਰ ਨੇ।
ਤੇ ਕੀ ਲੱਗਦਾ, ਕੁਝ ਪਤਾ ਲੱਗਾ ਬੱਸ ਦਾ ਹਾਦਸਾ ਕਿਸ ਤਰ੍ਹਾਂ ਹੋਇਆ?
ਬੱਸ ਦਾ ਅਹ, ਆਪਣਾ ਰਫਤਾਰ ਜ਼ਿਆਦਾ ਸੀਗੀ।
ਜ਼ਿਆਦਾ?
ਹਾਂਜੀ, ਤੇ ਜਦੋਂ ਵੀ ਅਸੀਂ ਬੱਸ 'ਚ ਜਾਂਦੇ ਹਾਂ, ਰਫਤਾਰ ਬਹੁਤ ਜ਼ਿਆਦਾ ਹੁੰਦੀ ਹੈ, ਟਾਂਡੇ ਤੱਕ ਪੂਰਾ ਐਂ ਕਢਾਉਂਦੇ ਹੈਗੇ ਆ। ਅ- ਅ- ਮਤਲਬ ਕਿ ਅ, ਪਰਵਾਹ ਨਹੀਂ ਕਰਦੇ ਕਿ ਬੰਦੇ ਕਿੰਨਾ ਜਿਹੜਾ ਲੋਕੀ ਬੈ ਵਿੱਚ ਬੈਠੇ ਹੈਗੇ ਆ, ਕਿ ਹਾਂ ਉਹਨਾਂ ਦੀ ਜ਼ਿੰਦਗੀ ਵੀ ਹੈਗੀ ਹੈ, ਉਹਨਾਂ ਦੇ ਬੱਚੇ ਆ ਜਾਂ ਕੁਛ ਹੈ।
ਤੇ ਕਿ- ਕਿੰਨੇ ਕੁ ਲੋਕ ਇੱਥੇ ਇਸ ਟਾਈਮ ਪਹੁੰਚਾਏ ਹੋਏ ਆ ਐਂਬੂਲੈਂਸ ਤੋਂ?
ਘੱਟ ਤੋਂ ਘੱਟ ਭਾਜੀ ਮੈਂ ਵੀਹ ਪੱਚੀ ਐਂਬੂਲੈਂਸ ਤੇ ਆਪ ਦੇਖੀ ਆਉਂਦੇ ਜਾਂਦੇ ਰੋਡ ਤੇ।
ਕੋਈ ਸੀਰੀਅਸ ਵੀ ਹੈਗਾ ਵਿੱਚ?
ਸੀਰੀਅਸ ਸੀਰੀਅਸ ਆ, ਉਹ ਸੀਰੀਅਸ ਨੇ, ਸਾਰੇ ਸੀਰੀਅਸ ਨੇ ਇੱਕ ਹਿਸਾਬ ਦੇ, ਮਤਲਬ ਮਾੜੇ ਮੋਟੇ ਲੱਗੀ ਦੇਖਦੇ ਨੇ ਸਭ।
ਠੀਕ। ਕੀ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਲੱਗਦਾ?
ਕਾਰਵਾਈ ਇਹ ਹੋਣੀ ਚਾਹੀਦੀ ਹੈ, ਬੱਸਾਂ ਦੀ ਲਗਾਮ ਲੱਗਣੀ ਚਾਹੀਦੀ ਹੈ, ਰਫਤਾਰ ਕਮ ਲੱਗਣੀ ਚਾਹੀਦੀ ਹੈ, ਇਹਨਾਂ ਚਲਾਨ ਹੋਣੇ ਚਾਹੀਦੇ ਜਿਸ ਹਿਸਾਬ ਨਾਲ ਉਹਨਾਂ ਦੇ ਬਣਦੇ ਹੈਗੇ ਆ, ਤੇ ਇਹਨਾਂ ਨੂੰ ਵੀ ਥੋੜਾ ਬਹੁਤ ਜਿੱਦਾਂ ਵੀ ਬਣਦਾ ਉਹਨਾਂ ਨੂੰ ਦਵਾਉਣਾ ਚਾਹੀਦਾ।
ਠੀਕ ਹੈ। ਐਕਸੀਡੈਂਟ।
ਹਾਂ, ਟਾਇਰ ਫਿਸਲਿਆ ਬੱਸ ਦਾ ਤੇ ਡਰਾਈਵਰ ਨੇ ਸਪੀਡ ਵੀ ਬਹੁਤ ਰੱਖੀ ਤੇ ਇੱਕਦਮ ਹੀ ਘੁਮਾ ਤੀ ਉਹਨੇ।
ਤੇ ਕਿੰਨੇ ਕੁ ਲੋਕ ਸੀ ਉਸ ਟਾਈਮ ਸਵਾਰ ਬੱਸ ਵਿੱਚ?
ਤੇ ਕੋਈ ਅੱਸੀ ਨੱਬੇ ਸੀਗੇ।
ਅੱਸੀ ਨੱਬੇ ਸੀਗੇ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਪਲਟੀ ਇਹ ਬੱਸ, ਉਸ ਟਾਈਮ ਫਿਰ ਐਂਬੂਲੈਂਸ ਪਹੁੰਚ ਗਈਆਂ ਸੀ ਮੌਕੇ ਤੇ?
ਹਾਂਜੀ, ਪਹੁੰਚ ਗਈ ਹੈ।
ਠੀਕ ਹੈ।
ਜਿਹੜਾ ਅੱਜ ਐਕਸੀਡੈਂਟ, ਉਹਦੇ ਬਾਰੇ ਕੀ ਜਾਣਕਾਰੀ?
ਹਾਂਜੀ, ਅੱਜ ਅ, ਰੱਖੜੀ ਵਾਲੇ ਦਿਨ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਸਾਡੇ ਦਸੂਹਾ ਤੋਂ ਅ, ਜਲੰਧਰ ਜਾਣ ਵਾਲੀ ਜਿਹੜੀ ਪ੍ਰਾਈਵੇਟ ਬੱਸ ਆ, ਉਹ ਗਰਨਾ ਸਾਹਿਬ ਦੇ ਨਜ਼ਦੀਕ ਜਿਹੜੀ ਐਕਸੀਡੈਂਟ ਉਹਦਾ ਹੋਇਆ। ਉਹਦੇ ਵਿੱਚ ਤਕਰੀਬਨ ਜੋ ਦੱਸਿਆ ਮੁਤਾਬਕ ਤੀਹ ਤੋਂ ਪੈਂਤੀ ਸਵਾਰੀਆਂ ਸੀਗੀਆਂ। ਉਹਨਾਂ ਦੇ ਵਿੱਚੋਂ ਸੋਲਾਂ ਬੰਦੇ ਔਰ ਲੇਡੀਜ਼ ਜੈਂਟਸ ਮਿਲਾ ਕੇ, ਬੱਚੇ ਮਿਲਾ ਕੇ ਸੋਲਾਂ ਬੰਦੇ ਜਿਹੜੇ ਇੰਜਰਡ ਹੋਏ ਆ ਔਰ ਉਹਨਾਂ ਨੂੰ ਸਿਵਲ ਹਸਪਤਾਲ ਦਸੂਹਾ ਜਿੱਥੇ ਇੱਥੇ ਲਾਇਆ ਲਿਆ ਲਿਆਂਦਾ ਗਿਆ ਔਰ ਉਹਨਾਂ ਦਾ ਇਲਾਜ ਜਿਹੜਾ ਇੱਥੇ ਅ, ਚੱਲ ਰਿਹਾ ਹੈ। ਤੇ ਦੋ ਪੇਸ਼ੈਂਟ ਜਿਹੜੇ ਥੋੜਾ ਸੀਰੀਅਸ ਸੀਗੇ, ਉਹਨਾਂ ਨੂੰ ਐਸਐਮਓ ਸਾਹਿਬ ਵੱਲੋਂ ਜਿਹੜਾ ਜਲੰਧਰ ਰੈਫਰ ਕਰ ਇੱਕ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ ਔਰ ਬਾਕੀਆਂ ਦਾ ਜਿਹੜਾ ਇਲਾਜ ਹੈ ਇੱਥੇ ਚੱਲ ਰਿਹਾ ਹੈ ਔਰ ਅ, ਜਿਹੜੀ ਚੀਜ਼ ਦੀ ਵੀ ਇੱਥੇ ਲੋੜ ਆ ਸ- ਸਰਕਾਰੀ ਹਸਪਤਾਲ ਦੇ ਵਿੱਚ, ਉਹ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹੱਈਆ ਕਰਵਾਈ ਜਾ
ਸਰ, ਕੋਈ ਜਾਨੀ ਮਾਨੀ ਨੁਕਸਾਨ ਹੋਵੇ?
ਨਹੀਂ, ਅਜੇ ਤੱਕ ਤਾਂ ਕੋਈ ਵੀ ਇਹੋ ਜਿਹਾ ਨੁਕਸਾਨ ਪਰਮਾਤਮਾ ਦੀ ਕਿਰਪਾ ਦੇ ਨਾਲ ਨਹੀਂ ਹੋਇਆ। ਇੰਜਰਡ ਜ਼ਰੂਰ ਹੋਏ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਸਰ।
ਜਿਹੜਾ ਪੇਸ਼ੈਂਟ ਲੈ ਕੇ ਆਏ ਹੈ, ਹਾਦਸਾ ਹੋਇਆ ਬੱਸ ਦਾ, ਇਹ ਕੀ ਹੋਇਆ ਹੈ ਪੂਰਾ ਮਾਮਲਾ?
ਮੈਂ doctor Manmohan Singh, S M O civil hospital Dasuya. ਅੱਜ ਸਵੇਰੇ ਇੱਕ ਜਿਹੜੀ ਬੱਸ ਦਸੂਹਾ ਤੋਂ ਜਲੰਧਰ ਜਾ ਰਹੀ ਸੀਗੀ, ਉਹ ਰੋਡ ਤੋਂ ਉਤਰਨ ਕਰਕੇ ਉਹਦਾ ਇੱਕ ਮੰਦਭਾਗੀ ਘਟਨਾ ਹੋ ਗਈ। ਸਾਡੇ ਕੋਲ ਐਮਰਜੈਂਸੀ ਦੇ ਦੌਰਾਨ ਅ, ਬਾਰਾਂ ਦੇ ਕਰੀਬ ਮਰੀਜ਼ ਲੈ ਕੇ ਆਂਦੇ ਆ, ਜਿਨ੍ਹਾਂ ਦੇ ਸੱਟਾਂ ਤਾਂ ਲੱਗੀਆਂ ਹੈਗੀਆਂ ਕਾਫੀ। ਉਹਨਾਂ ਚੋਂ ਦੋ ਤਿੰਨ ਮਰੀਜ਼ ਕਾਫੀ ਸੀਰੀਅਸ ਹੈਗੇ ਆ। ਉਹਨਾਂ ਨੂੰ ਅਸੀਂ ਜੋ ਸਾਡਾ ਬਣਦੀ ਇੱਥੇ ਟ੍ਰੀਟਮੈਂਟ ਦੇ ਕੇ ਰੈਫਰ ਕਰਨ ਲੱਗੇ ਆ। ਬਾਕੀ ਅਜੇ ਤਿੰਨ ਚਾਰ ਪੇਸ਼ੈਂਟ ਜਿਹੜੇ ਆ ਮੋਨੀਟਰਿੰਗ ਤੇ ਹੈਗੇ ਆ। ਬਾਕੀ ਅਸੀਂ ਸਾਰਾ ਕੁਝ ਜੋ ਹੈਗਾ ਆ ਉਹਨਾਂ ਦਾ ਇਲਾਜ ਕਰਕੇ ਸਾਡੀ ਸਾਰੀ ਟੀਮ ਵਧੀਆ ਤਰੀਕੇ ਨਾਲ ਜੋ ਸਾਡੇ ਕੋਲ ਸੁਵਿਧਾਵਾਂ ਵੱਧ ਤੋਂ ਵੱਧ ਕਰ ਰਹੇ ਆ ਤੇ ਅ, ਸਾਰਾ ਕੁਝ ਠੀਕ।